ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। Virasat model Atinder Gill channel ਤੇ ਤੁਹਾਡਾ ਸਵਾਗਤ ਆ। ਇਹ ਅੱਜ ਆਪਾਂ ਸਨੈਕਸ ਤਿਆਰ ਕੀਤੇ ਸੀ ਚਾਵਲ ਤੇ ਰਾਜਮਾਂਹ ਤੋਂ। ਇਹ ਕਿੱਦਾਂ ਤਿਆਰ ਹੋਏ ਆ, ਇਹ ਤੁਸੀਂ ਪੂਰੀ ਵੀਡੀਓ ਦੇਖਿਓ ਤੇ ਵੇਖ ਕੇ ਤੁਸੀਂ ਵੀ ਇਦਾਂ ਤਿਆਰ ਕਰਿਓ। ਇਹ ਆਪਾਂ ਉਬਲੇ ਹੋਏ ਚਾਵਲ ਅੱਧੀ ਕੌਲੀ ਪਾ ਲੈਂਦੇ ਆ। ਇਹ ਆਪਣੇ ਚਾਵਲ ਜਿਹੜੇ ਆਪਾਂ ਉਬਾਲ ਕੇ ਰੱਖੇ ਸੀ ਤੇ ਆਪਾਂ ਖਾਣ ਵਾਸਤੇ ਬਣਾਉਣੇ ਆ, ਉਹਨਾਂ ਨੂੰ ਹੀ ਆਪਾਂ ਵਰਤੋਂ ਵਿੱਚ ਲੈ ਰਹੇ ਆ। ਆਪਣੇ ਘਰ ਵਿੱਚ ਇਹ ਰਾਜਮਾਂਹ ਹੈ, ਚਾਵਲ ਬਚੇ ਹੋਏ ਚਾਵਲ, ਕੋਈ ਵੀ ਸਬਜ਼ੀ ਬਚੀ ਹੋਵੇ ਉਹਦੀ ਆਪਾਂ ਇੱਕ ਰੈਸਪੀ ਤਿਆਰ ਕਰ ਸਕਦੇ ਹਾਂ। ਇਹ ਬਹੁਤ ਵਧੀਆ ਰੈਸਪੀ ਬਣ ਕੇ ਤਿਆਰ ਹੁੰਦੀ ਆ, ਨਾਲੇ ਆਪਣਾ ਰਾਸ਼ਨ ਖਰਾਬ ਨਹੀਂ ਹੁੰਦਾ, ਨਾਲੇ ਬੱਚੇ ਖੁਸ਼ ਹੋ ਜਾਂਦੇ ਖਾ ਕੇ। ਇਹ ਆਪਾਂ ਥੋੜ੍ਹੀ ਜਿਹੀ ਗਾਜਰ ਲੈ ਲਈ ਆ, ਇਹ ਗਾਜਰ ਵੀ ਆਪਾਂ ਇਹਦੇ ਵਿੱਚ ਪਾ ਦਿੰਦੇ ਹਾਂ। ਇਹ ਇੱਕ ਆਪਾਂ ਪਿਆਜ਼ ਛੋਟਾ ਛੋਟਾ ਕੱਟ ਕੇ ਇਹ ਪਿਆਜ਼ ਵੀ ਆਪਾਂ ਇਹਦੇ ਵਿੱਚ ਮਿਕਸ ਕਰ ਦਿਆਂਗੇ। ਹੁਣ ਇਹਨੂੰ ਆਪਾਂ ਸਾਰੇ ਨੂੰ ਮਿਕਸ ਕਰਕੇ ਸਾਰਾ ਮਿਰਚ ਮਸਾਲਾ ਇਹਦੇ ਵਿੱਚ ਪਾ ਕੇ ਆਪਾਂ ਹਰੀ ਮਿਰਚ ਕੱਟੀ ਹੋਈ ਥੋੜ੍ਹੀ ਜਿਹੀ ਇਹ ਲੈ ਲੈਣੀ ਹੈ। ਇਹ ਆਪਾਂ ਉਨੀ ਕੁ ਲੈ ਲੈਣੀ ਆ ਜਿੰਨੀ ਕੁ ਆਪਾਂ ਖਾ ਸਕਦੇ ਹਾਂ। ਕਈ ਵਾਰ ਕੋਈ ਤੇਜ਼ ਮਸਾਲਾ ਨਹੀਂ ਖਾ ਸਕਦਾ ਤੇ ਉਨੀ ਕੁ ਇੱਕ ਦੋ ਮਿਰਚ ਜਿੰਨੀਆਂ ਪਾਉਣੀਆਂ ਪਾ ਸਕਦੇ ਹਾਂ। ਇਹ ਆਪਣਾ ਮਸਾਲਾ ਹੈ, ਇਹ ਆਪਾਂ ਘਰੇ ਹੀ ਤਿਆਰ ਕੀਤਾ ਹੈ। ਇਹਦੀ ਰੈਸਪੀ ਵੇਖਣੀ ਹੋਈ ਤਾਂ ਤੁਸੀਂ ਦੱਸਿਓ, ਇਹ ਵੀ ਤੁਹਾਨੂੰ ਅਸੀਂ ਬਣਾ ਕੇ ਦੱਸਾਂਗੇ ਕਿਵੇਂ ਬਣਦਾ। ਇਹ ਆਪਣਾ ਲਸਣ ਆ, ਕੁੱਟਿਆ ਹੋਇਆ ਲਸਣ ਪਾ ਦਿਓ ਥੋੜ੍ਹਾ ਜਿਹਾ। ਅਦਰਕ ਵੀ ਪਾ ਸਕਦੇ ਹਾਂ, ਜਿੱਦਾਂ ਮਰਜ਼ੀ ਆਪਾਂ ਟੇਸਟੀ ਬਣਾਉਣਾ ਇਹਦਾ, ਜੋ ਮਰਜ਼ੀ ਚੀਜ਼ ਵਿੱਚ ਪਾਈ ਜਾਓ। ਇੱਕ ਚਮਚਾ ਆਪਾਂ ਇਹਦੇ ਵਿੱਚ ਨਮਕ ਦਾ ਪਾ ਤਾ, ਹਾਫ ਚਮਚਾ ਆਪਾਂ ਇਹਦੇ ਵਿੱਚ ਲਾਲ ਮਿਰਚ ਦਾ ਪਾ ਦਿਆਂਗੇ। ਇਹਨੂੰ ਸਾਰੇ ਨੂੰ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਲੈਂਦੇ ਹਾਂ। ਆਪਾਂ ਆਪਣੇ ਹੱਥ ਸਾਫ਼ ਕਰਕੇ ਇਹਨੂੰ ਚੰਗੀ ਤਰ੍ਹਾਂ ਗੋਣਾ ਹੈ। ਚੰਗੀ ਤਰ੍ਹਾਂ ਜੇ ਗੋਇਆ ਗਿਆ, ਹੱਥਾਂ ਨਾਲ ਗੋਇਆ ਗਿਆ ਠੀਕ ਆ, ਤੇ ਨਹੀਂ ਤੇ ਫਿਰ ਆਪਾਂ ਇਹਨੂੰ ਮਿਕਸੀ ਦੇ ਵਿੱਚ ਆਪਾਂ ਨੂੰ ਇਹਨੂੰ ਕਰਨਾ ਪਊਗਾ। ਇਹਨੂੰ ਡੋ ਨੂੰ ਤੁਸੀਂ ਵੇਖ ਲਓ ਵੀ ਸਖਤ ਆ, ਇਹ ਥੋੜ੍ਹਾ ਜਿਹਾ ਢਿੱਲਾ ਹੈ। ਆਪਾਂ ਇਹਦੇ ਵਿੱਚ ਥੋੜ੍ਹਾ ਜਿਹਾ ਮੈਦਾ ਪਾ ਦਿਆਂਗੇ। ਆਪਾਂ ਇਹਦੇ ਵਿੱਚ ਸੂਜੀ ਵੀ ਪਾ ਸਕਦੇ ਹਾਂ, ਬੇਸਣ ਵੀ ਪਾ ਸਕਦੇ ਹਾਂ ਤੇ ਆਪਾਂ ਇਹਦੇ ਵਿੱਚ ਮੈਦਾ ਵੀ ਪਾ ਸਕਦੇ ਹਾਂ।
ਇਹ ਆਪਣਾ ਡੋ ਬਣ ਕੇ ਤਿਆਰ ਹੋ ਗਿਆ। ਮਟੀਰੀਅਲ ਵੇਖੋ, ਆਪਾਂ ਮੈਦਾ, ਵੇਸਣ, ਸੂਜੀ ਜੋ ਵੀ ਪਾਉਣੀ ਆ, ਆਪਾਂ ਓਨੀ ਕੁ ਜਾਂਚ ਕੇ ਪਾਉਣੀ ਆ ਜਿੰਨੇ ਕੁ ਨਾਲ ਆਪਣਾ ਇਹ ਡੋ ਤਿਆਰ ਹੋ ਜੇ, ਇਹਦਾ ਆਪਣਾ ਐ ਕਰਕੇ ਐ ਬਣ ਸਕੇ, ਗੋਲ ਜਿਹਾ ਲੱਡੂ ਬਣ ਸਕੇ। ਫਿਰ ਆਪਾਂ ਨੂੰ ਪਤਾ ਲੱਗ ਜਾਂਦਾ, ਓਨਾ ਕੁ ਪਾ ਲੈਣਾ ਆਪਾਂ ਆਪਣੇ ਹਿਸਾਬ ਨਾਲ। ਆਪਾਂ ਇੱਦਾਂ ਇੱਕ ਪੇੜਾ ਲੈ ਲਾਂਗੇ, ਪੇੜੇ ਦੀ ਤਰ੍ਹਾਂ ਇਹਨੂੰ ਐ ਤਿਆਰ ਕਰ ਲਾਂਗੇ। ਤਿਆਰ ਕਰਕੇ ਇਹਨੂੰ ਥੋੜ੍ਹਾ ਜਿਹਾ ਆਪਾਂ ਇਹਦੇ ਵਿੱਚ ਆਪਾਂ ਇਹਦੇ ਵਿਚਾਲੇ ਆਪਾਂ ਐਂ ਕਰਕੇ ਚੀਜ਼ ਰੱਖ ਦਿਆਂਗੇ। ਚੀਜ਼ ਇਹਦੇ ਵਿੱਚ ਆਪਾਂ ਕੋਈ ਵੀ ਸਲਾਈਸ ਵੀ ਚੀਜ਼ ਜਿਹੜੀ ਉਹ ਵੀ ਤੁਸੀਂ ਪਾ ਸਕਦੇ ਆ ਤੇ ਇਹ ਮੋਜ਼ਰੇਲਾ ਚੀਜ਼ ਇਹ ਵੀ ਪਾ ਸਕਦੇ ਆ, ਉਹ ਆਪਣੀ ਆਪਣੀ ਮਰਜ਼ੀ ਆ। ਇਹਨੂੰ ਐਂ ਕਰਕੇ ਗੋਲ ਕਰਕੇ ਇਹ ਆਪਾਂ ਮੈਦੇ ਦਾ ਲਿਕਵਿਡ ਘੋਲ ਕੇ ਰੱਖਿਆ, ਇਹਦੇ ਵਿੱਚ ਪਾ ਕੇ ਆਪਾਂ ਇਹਦੇ ਵਿੱਚ ਇਹ ਬ੍ਰੈਡ ਦਾ ਚੂਰਾ ਬਣਾ ਕੇ ਰੱਖਿਆ ਜਿਹੜਾ ਆਪਣੇ ਘਰੇ ਆਪਾਂ ਜੋ ਵੀ ਅੱਗੇ ਵੈਰਾਈਟੀ ਬਣਾਉਣ ਦੇ ਵਿੱਚ ਬ੍ਰੈਡ ਬਚੇ ਹੁੰਦੇ ਆ, ਉਹਦਾ ਵਿੱਚ ਲਪੇਟ ਕੇ ਤੇ ਇੱਕ ਪਲੇਟ ਵਿੱਚ ਐਂ ਕਰਕੇ ਰੱਖੀ ਜਾਓ। ਇਸੇ ਤਰ੍ਹਾਂ ਸਾਰੇ ਬਣਾਈ ਜਾਣੇ ਆ, ਬਣਾ ਕੇ ਰੱਖ ਲਓ, ਚਾਹੇ ਇੱਕੋ ਵਾਰ ਸਾਰੇ ਤਲ ਕੇ ਰੱਖ ਲਓ। ਆਪਾਂ ਫਰਿੱਜ ਵਿੱਚ ਇਹਨਾਂ ਨੂੰ ਉਵੇਂ ਵੀ ਰੱਖ ਸਕਦੇ, ਜਦੋਂ ਆਪਾਂ ਨੂੰ ਲੋੜ ਹੋਵੇ ਤੇ ਆਪਾਂ ਇਹਨੂੰ ਬਣਾ ਕੇ ਇਹਨਾਂ ਨੂੰ ਖਾ ਸਕਦੇ ਹਾਂ। ਹੁਣ ਆਪਾਂ ਇਹਨਾਂ ਨੂੰ ਤਲਦੇ ਹਾਂ। ਇੰਨੇ ਕੁ ਕਰ ਲਿਆ, ਇਹਦੇ ਵਿੱਚ ਹੌਲੀ ਹੌਲੀ ਛੱਡ ਦਿੰਦੇ ਹਾਂ। ਜਿੰਨਾ ਚਿਰ ਇੱਕ ਪਾਸਾ ਪੂਰਾ ਰੜ ਜੂਗਾ ਫਿਰ ਆਪਾਂ ਇਹਨੂੰ ਹਿਲਾਉਣਾ, ਬਾਰ-ਬਾਰ ਨਹੀਂ ਇਹਨਾਂ ਨੂੰ ਹਿਲਾਉਣਾ।
ਇਹ ਆਪਣੇ ਬਣ ਕੇ ਤਿਆਰ ਹੋ ਗਏ ਆ, ਪੂਰੇ ਐ ਵਧੀਆ ਰੜ ਗਏ ਆ। ਹੁਣ ਇਹਨੂੰ ਆਪਾਂ ਬਾਹਰ ਕੱਢ ਲੈਂਦੇ ਆ। ਆਪਾਂ ਦੁਬਾਰਾ ਦੂਜਾ ਪੂਰਨ ਹੌਲੀ ਹੌਲੀ ਇਹ ਵੀ ਪਾ ਦਿੰਦੇ ਆ। ਬਣ ਕੇ ਇਹ ਵੀ ਰੜ ਗਏ। ਦੂਜਾ ਪੂਰ ਆਪਾਂ ਪਾਇਆ ਸੀਗਾ, ਇਹ ਵੀ ਬਹੁਤ ਸੋਹਣੇ ਬਣੇ ਆ, ਕੁਰਕੁਰੇ ਬਣਦੇ ਆ ਇਹ ਪੂਰੇ। ਹੁਣ ਆਪਾਂ ਇਹਨਾਂ ਨੂੰ ਹੌਲੀ ਹੌਲੀ ਕਰਕੇ ਕੱਢ ਲੈਂਦੇ ਆ। ਤੇਲ ਨਿਚੋੜ ਕੇ ਹੌਲੀ ਹੌਲੀ ਕੱਢ ਕੇ ਤੇ ਸੁੱਕੇ ਸੁੱਕੇ ਹੋ ਜਾਂਦੇ ਆ। ਇਹ ਆਪਣੀ ਰੈਸਪੀ ਬਣ ਕੇ ਤਿਆਰ ਹੋ ਗਈ ਆ। ਇੱਦਾਂ ਦੀ ਤੁਸੀਂ ਵੀ ਘਰ ਵਿੱਚ ਹੀ ਤਿਆਰ ਕਰੋ, ਬਹੁਤ ਸੋਹਣੀ ਬਣਦੀ ਆ, ਬਿਲਕੁਲ ਐਂ ਕੁਰਕੁਰੇ ਤੇ ਖਸਤਾ ਬਣੇ ਆ, ਟੇਸਟੀ ਵੀ ਬਹੁਤ ਹੁੰਦੇ ਆ। ਤੁਸੀਂ ਵੀ ਇੱਦਾਂ ਦੀ ਇੱਕ ਵਾਰ ਜ਼ਰੂਰ ਘਰ 'ਚ ਟਰਾਈ ਕਰਕੇ ਤੇ ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ। ਸਾਡੀ ਵੀਡੀਓ ਨੂੰ ਲਾਈਕ, ਸ਼ੇਅਰ ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ।